ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Kala Dairy Farm Kotkapura ਦੇ ਵਿੱਚ। ਅੱਜ ਤੁਹਾਨੂੰ ਚਾਰ ਨਗ ਦਿਖਾਉਣੇ ਆ ਪਿੰਡ ਨਾਨਕਸਰ। ਨਾਨਕਸਰ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ, ਬਾਈ ਬਲਜੀਤ ਕੋਲੋਂ। ਬਾਈ ਬਲਜੀਤ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਕਿੰਨੇ ਨਗ ਆ ਆਪਣੇ ਕੋਲੇ ਅੱਜ?
ਚਾਰ ਨਗ ਵਿਕਾਊ ਹੈ ਜੀ ਆਪਣੇ ਕੋਲੇ ਹੁਣ।
ਚਾਰ ਨਗ। ਪਹਿਲਾਂ ਤੁਸੀਂ ਐਡਰੈਸ ਦੱਸ ਦਿਓ ਆਪਦਾ।
ਪਿੰਡ ਨਾਨਕਸਰ ਜੀ, ਜ਼ਿਲ੍ਹਾ ਫਰੀਦਕੋਟ, ਕੋਟਕਪੂਰਾ ਜੈਤੋ ਰੋਡ ਤੇ ਪਿੰਡ ਹੈ ਜੀ। ਕੋਟਕਪੂਰੇ ਤੋਂ 5 ਕਿਲੋਮੀਟਰ ਵਾਟ ਤੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਨਾਂ ਦੀ ਆਪਾਂ ਡਿਟੇਲ ਦੱਸਦੇ ਹਾਂ। ਬਲਜੀਤ ਭਾਈ, ਇੱਥੋਂ ਸ਼ੁਰੂਆਤ ਕਰ ਲਈਏ ਆਪਾਂ?
ਹਾਂਜੀ।
ਚਲੋ, ਕਿੰਨਵਾਂ ਸੂਆ ਇਹ?
ਇਹ ਦੂਜੇ ਸੂਏ ਹੈ ਜੀ।
ਠੀਕ ਹੈ, ਦੁੱਧ ਕਿੰਨਾ?
ਦੁੱਧ ਜੀ 14 ਕਿਲੋ ਤਿਆਰ ਹੈ ਜੀ ਕੰਡੇ ਵਾਲਾ।
ਠੀਕ ਹੈ।
ਹਾਂਜੀ।
ਤੇ ਮੁੱਲ ਬਲਜੀਤ?
ਮੁੱਲ ਫੋਨ ਤੇ ਕਰਾਂਗੇ ਜੀ।
ਚਲੋ ਤੋਰ ਦਿਓ, ਕੋਈ ਨਹੀਂ।
ਤੋਰੀ ਨਾਲ।
ਆ ਦੇਖੋ ਜੀ, ਨਿੱਕਾ ਨਿੱਕਾ ਸਿੰਗ। ਦੂਜਾ ਸੂਆ ਬਲਜੀਤ?
ਹਾਂ, ਦੂਜਾ ਸੂਆ ਜੀ।
ਦੂਜਾ ਸੂਆ ਜੀ। ਦੁੱਧ ਬਲਜੀਤ ਕਹਿੰਦਾ ਵੀ 14 ਕਿਲੋ ਦੀ ਗਾਰੰਟੀ ਆ।
ਕੰਡੇ ਤੇ ਤੁਲਮਾ ਜੀ।
ਦੋ ਟਾਈਮ, ਚਾਰ ਟਾਈਮ ਕੋਈ ਵੀ ਬੰਦਾ ਚੋ ਕੇ ਲਿਜਾ ਸਕਦਾ। ਆਓ, ਦੋ ਟਾਈਮ ਚਾਰ ਟਾਈਮ ਤੁਸੀਂ ਚੋ ਕੇ ਲੈ ਕੇ ਜਾਓ। ਲਿਆ ਲਿਆ।
ਰਹਿ ਕੇ ਚੋ ਕੇ ਜਾ ਸਕਦਾ।
ਨਿੱਕਾ ਨਿੱਕਾ ਸਿੰਗ, ਨਸਲ ਬਰੀਡ ਬਹੁਤ ਆ ਮੈਂਹ ਦੀ, ਕੁਆਲਿਟੀ ਵੇਖ ਲਓ। ਬਲਜੀਤ ਭਾਈ, ਮਾੜੀ ਜੀ ਭੱਲ ਲੱਗਦੀ ਹੈ ਤੁਹਾਨੂੰ?
ਹਾਂ, ਥੋੜੀ ਵਾਧੀ ਹੈ ਜੀ ਇੱਧਰ।
ਅੱਛਾ ਅੱਛਾ, ਬਾਕੀ ਠੀਕ।
ਹਾਂਜੀ, ਹਫਤਾ ਹੋ ਗਿਆ ਸੂਈ ਨੂੰ ਜੀ ਇਹਨੂੰ।
ਲੇਵਾ ਬਿਲਕੁਲ ਸਾਫ਼ ਆ।
ਹਾਂਜੀ, ਕੱਟੀ ਮਗਰ।
ਚਲੋ, ਮਗਰ ਕੱਟੀ ਹੈ ਜੀ। ਇੱਕ ਹਫ਼ਤੇ ਦੀ ਸੂਈ ਆ, 14 ਕਿਲੋ ਦੁੱਧ ਦੀ ਬਾਈਆਂ ਦਾ ਵੀ ਗਰੰਟੀ ਆ।
ਹਾਂਜੀ, ਕੰਡੇ ਤੇ ਤੋਲ ਕੇ ਲਿਆ ਸਕਦਾ ਕੋਈ, ਆਪਣੇ ਘਰ ਰਹਿ ਕੇ ਜਦੋਂ 2 ਦਿਨ 3 ਦਿਨ ਚੋ ਕੇ ਲਿਆਓ।
ਠੀਕ ਹੈ ਜੀ।
ਹਾਂਜੀ, ਇਹ ਵੀ ਦੂਜੇ ਸੂਏ ਬਾਈ ਜੀ।
ਤਾਂ 2 ਨੰਬਰ ਵਾਲੀ। ਠੀਕ ਹੈ ਜੀ,
ਇਹਨੂੰ 4 ਦਿਨ ਹੋਏ ਆ ਸੂਈ ਨੂੰ।
ਠੀਕ ਹੈ।
ਹਾਂਜੀ, 10 ਕਿਲੋ ਬੋਲਾ ਤਿਆਰ ਹੈ ਜੀ ਇਹ ਥੱਲੇ।
ਇਹਦਾ ਬੱਚਾ ਕਿਹੜਾ ਬਲਜੀਤ?
ਆ ਰਿਹਾ ਜੀ।
ਆਹ ਬੱਚਾ। ਕਿੰਨੇ ਦਿਨਾਂ ਦੀ ਸੂਈ ਹੈ?
ਇਹਨੂੰ ਅੱਜ 4 ਦਿਨ ਹੋਏ, ਕੱਟਾ ਇਹਦੇ ਮਗਰ।
ਇਹ 4 ਦਿਨਾਂ ਦੀ ਸੂਈ, 10 ਕਿਲੋ ਦੁੱਧ।
10 ਕਿਲੋ ਬੋਲਾ ਜੀ।
ਤੋਰ ਦਿਓ।
ਚੋਣ ਪਸਮਾ ਇੱਕ ਨੰਬਰ ਹੈ ਜੀ।
ਠੀਕ ਹੈ ਬਲਜੀਤ।
ਪਸਮਾ ਕੇ ਧਾਰਾਂ ਮਾਰ ਕੇ ਵੀ ਦਿਖਾ ਦਾਂਗੇ।
ਥੋੜਾ ਜਿਹਾ ਸਿੰਗ ਜ਼ਰੂਰ ਖੁੱਲਾ, ਪਰ ਸਰੀਰ ਬਹੁਤ ਹੀ ਵਧੀਆ ਝੋਟੀ ਦਾ। ਦੂਜਾ ਸੂਆ, ਵੱਡੀ ਹੈ, ਕੱਦ ਵਾਲੀ, ਲੇਵੇ ਥਣ ਦੀ ਬੜੀ ਸਾਫ ਸੁਥਰੀ ਹੈ। ਲਿਆਓ ਜੀ ਬਲਜੀਤ, ਮੁੱਲ ਇਹਦਾ ਵੀ ਵੀਡੀਓ 'ਚ ਫੋਨ ਤੇ ਕਰਾਂਗੇ।
ਹਾਂ, ਮੁੱਲ ਇਹਦਾ ਵੀ ਫੋਨ ਤੇ ਕਰਾਂਗੇ।
ਚਲੋ ਠੀਕ ਹੈ ਜੀ, ਬੰਨ ਦਿਓ। ਆ ਦੇਖੋ ਜੀ, ਥਣ ਲੇਵੇ ਦੀ ਕੁਆਲਿਟੀ ਬਿਲਕੁਲ ਸਾਫ ਸੁਥਰੀ, ਕੋਈ ਪਾਸਾ ਨਹੀਂ, ਕੋਈ ਆਸਾ ਨਹੀਂ, ਜਮਾਂ ਕੱਚੀ ਸੂਈ ਹੈ। ਸਰੀਰ ਬਾਡੀ ਬਹੁਤ ਸੋਹਣੀ ਹੈ। ਥੋੜਾ ਜਿਹਾ ਸਿੰਗ ਜ਼ਰੂਰ ਉੱਚਾ ਕੁੰਡਾ। ਇਹ ਤਾਂ 3 ਨੰਬਰ ਵਾਲੀ ਝੋਟੀ।
ਇਹ ਪਹਿਲਾ ਸੂਆ ਬਾਈ ਜੀ। ਇਹਨੂੰ ਵੀ ਅੱਜ 4 ਦਿਨ ਹੋਏ ਸੂਈ ਨੂੰ ਜੀ।
ਠੀਕ ਹੈ, 4 ਦਿਨਾਂ ਦੀ ਸੂਈ। ਇਹਦਾ ਆਹ ਬੱਚਾ।
ਹਾਂਜੀ, ਆਹ ਬੱਚਾ ਕੱਟੀ ਮਗਰ ਆ ਜੀ।
ਠੀਕ ਹੈ।
ਹਾਂਜੀ,
ਤੇ ਇਹ ਦੰਦੀ ਕਿਵੇਂ ਹੈ?
ਇਹ 4 ਦੰਦ ਆ ਜੀ।
ਚਾਰ ਦੰਦ। ਤੋਰ ਦਿਓ।
ਬੋਲਾ ਇਹ ਥੱਲੇ ਵੀ 10 ਕਿਲੋ ਤਿਆਰ ਹੈ ਜੀ।
4 ਦਿਨਾਂ ਦੀ ਸੂਈ ਥੱਲੇ।
10 ਕਿਲੋ ਬੋਲਾ ਤਿਆਰ ਹੈ ਜੀ ਕੰਡੇ ਤੇ।
ਠੀਕ ਹੈ।
ਹਾਂਜੀ,
ਆ ਲਓ ਜੀ, ਸਿੰਗ ਦੇਖ ਲਓ, ਨਿੱਕਾ ਸਿੰਗ, ਵਧੀਆ ਕੱਟੀ ਹੈ, ਪਹਿਲਣ ਸਾਫ ਸੁਥਰੀ ਕੱਟੀ ਹੈ। ਥਣ ਲੇਵਾ ਬਹੁਤ ਹੀ ਵਧੀਆ।
ਪਸਮਾ ਬੜਾ ਵਧੀਆ ਜੀ।
ਇਹ ਬਿਲਕੁਲ ਸਿੰਗਲ ਬਾਜ਼ਾਰ ਤੇ ਹੈ ਮੱਝਾਂ, ਕੋਈ ਇਹਨਾਂ ਨੂੰ ਬਾਜ਼ਾਰ ਹੈ ਨਹੀਂਗਾ।
ਐ ਲੰਮੀ ਲੈ ਜੀ ਨੇ ਲੱਖੇ ਲਾ।
ਬਿਲਕੁਲ ਸਾਫ ਸੁਥਰੀਆਂ ਝੋਟੀਆਂ, ਥਣ ਲੇਵੇ ਵਾਲੀ ਕੱਟੀ ਹੈ। ਸੀਲ ਸਾਊ ਬਹੁਤ ਹੈ ਬਲਜੀਤ?
ਬਹੁਤ ਸੀਲ ਸਾਊ ਜੀ, ਪਹਿਲੇ ਡੰਗ ਹੀ ਨਹੀਂ ਔਲਕੇ।
ਬਲਜੀਤ, ਆ 4 ਨੰਬਰ ਵਾਲੀ ਜਿਹੜੀ ਝੋਟੀ ਹੈ?
ਇਹ ਵੀ ਪਹਿਲਾ ਸੂਆ ਜੀ, ਚਾਰ ਦੰਦ ਆ ਜੀ।
ਚਾਰ ਦੰਦ।
4 ਦਿਨ ਹੋਏ ਸੂਈ ਨੂੰ ਜੀ, 10 ਕਿਲੋ ਬੋਲਾ ਤਿਆਰ ਹੈ ਜੀ ਇਹ ਥੱਲੇ ਵੀ।
ਦੰਦੀ?
ਇਹ ਦੰਦੀ ਚਾਰ ਦੰਦ ਆ ਜੀ।
ਇਹਨੂੰ ਵੀ ਤੋਰ ਦਿਓ। ਬੱਚਾ ਕਿਹੜਾ ਆਹ ਇਹਦਾ?
ਆਹ ਕੱਟਾ ਜੀ ਇਹਦੇ ਮਗਰ।
ਆਹ ਦੇਖੋ ਜੀ, ਬੱਚਾ ਜਮਾਂ ਤਾਜ਼ਾ, ਝੋਟੀ ਤਾਜ਼ੀ ਸੂਈ ਹੈ, ਵੱਡੀ ਬਹੁਤ ਹੈ।
ਲੈ ਛੱਡ ਦੇ ਨੈਲ ਢਿੱਲੀ ਮਾੜੀ।
ਚੌਗੀ ਹੈ ਜੀ। ਕੋਈ ਨਹੀਂ, ਚੌਗੀ ਚੌਗੀ, ਤੋਰ ਦਿਓ। ਆ ਲਓ ਜੀ, ਵੱਡੀ ਝੋਟੀ, ਪਹਿਲਾ ਸੂਆ, ਫੁੱਲ ਵੱਡੀ, ਥਣ ਲੇਵੇ ਦੀ ਬਹੁਤ ਹੀ ਸਾਫ, 15 ਕਿਲੋ ਵਾਲੀ ਕੱਟੀ।
15-16 ਕਿਲੋ ਕੰਡੇ ਤੇ ਤੋਲ ਦੂਗੀ ਜੀ।
ਆ ਲਓ ਜੀ, ਥਣ ਲੇਵਾ ਦੇਖ ਲਓ, ਸਰੀਰ ਦੇਖ ਲਓ, ਵੱਡੀ ਝੋਟੀ ਹੈ। ਸੀਲ ਸਾਊ ਬਲਜੀਤ, ਸੀਲ ਸਾਊ ਆ?
ਪੂਰੀ ਸੀਲ ਸਾਊ, ਆਪਾਂ ਪਸਮਾ ਕੇ ਧਾਰਾਂ ਮਾਰ ਕੇ ਦਿਖਾਵਾਂਗੇ ਜੀ।
ਠੀਕ ਹੈ।
ਹਾਂਜੀ।
ਨਸਲ ਬਰੀਡ ਚੈੱਕ ਕਰੋ ਤੁਸੀਂ ਝੋਟੀ ਦੀ, ਪਿੱਠ ਪੁੜਾ, ਕੱਦ, ਥਣ ਤੇ ਲੇਵਾ, ਕੱਲਾ ਕੱਲਾ ਥਣ। ਤੇ ਬੰਨ੍ਹ ਦਿਓ।
ਮੋੜ ਦੇ।
ਇਹਦਾ ਆਪਾਂ ਤੁਹਾਨੂੰ ਬੱਚਾ ਲਾ ਕੇ ਦਿਖਾਵਾਂਗੇ, ਬਾਈ ਕਹਿੰਦਾ।
ਚਾਰਾਂ ਦੀ ਦਿਖਾ ਦਾਂਗੇ।
ਚਾਰਾਂ ਦਿਖਾ ਦਿਓ।
ਦੇਖੋ ਜੀ।
ਲਓ ਜੀ, ਆ ਬਲਜੀਤ ਨੇ ਬੱਚਾ ਲਾਤਾ। ਥਣ ਦੇਖੋ ਕੱਢਿਆ ਮੈਂਹ ਨੇ, ਸਪੈਸ਼ਲ ਚੋਣ। ਚੱਲ, ਪਿਛਲੇ ਚੋਂ ਮਾਰੇ। ਆ ਲਓ ਜੀ, ਛੱਡ ਦਿਓ ਬਲਜੀਤ। ਲਓ ਜੀ, ਝੋਟੀ ਆ ਵੀ ਪਸਮੀ ਆਈ ਆ ਤੇ ਬੜਾ ਥਣ ਕੱਢਿਆ ਇਹਨੇ ਵੀ।
ਚੁਆਈ ਦੇਖਿਓ ਜੀ ਵੀ।
ਚੱਲ, ਪਿਛਲੇ ਚੋਂ ਮਾਰ। ਬਹੁਤ ਹੀ ਟੌਪ ਦੀ ਚੁਆਈ। ਛੱਡ ਦੇ ਬਲਜੀਤ, ਸਿੱਧੀ ਕਰ ਦੇ। ਆ ਲਓ ਜੀ।
ਇਹ ਵੀ।
ਲਓ ਜੀ, ਆ ਵੀ ਝੋਟੀ ਪਸਮਾਤੀ ਹੈ 3 ਨੰਬਰ ਵਾਲੀ। ਆ ਦੇਖੋ ਥਣ ਤੇ ਲੇਵਾ ਝੋਟੀ ਦਾ। ਬੈਠ ਬਲਜੀਤ, ਸੀਲ ਸਾਊ ਇੰਨੀ ਆ, ਪੈਰ ਵੀ ਨਹੀਂ ਚੱਕਿਆ, 4 ਦਿਨਾਂ ਦੀ ਸੂਈ। ਚੱਲ, ਪਿਛਲੇ ਚੋਂ ਮਾਰ। ਲਓ ਜੀ, ਇੰਨੀ ਸਾਫ਼ ਚੁਆਈ, ਮੋਟੀ ਚੁਆਈ। ਝੋਟੀ ਪਸਮੀ ਆਈ ਹੈ 4 ਨੰਬਰ ਵਾਲੀ, ਵੱਡੀ ਝੋਟੀ, ਮੁੱਠੀ ਮੁੱਠੀ ਦਾ ਥਣ। ਬਹਿ ਜਾ ਬਲਜੀਤ। 4 ਨੰਬਰ ਵਾਲੀ ਝੋਟੀ।
ਚੱਲ ਇਧਰ ਕਰ। ਆ ਲਓ ਜੀ, ਆ 3 ਨੰਬਰ ਵਾਲੀ ਕੱਟੀ, ਆ 2 ਨੰਬਰ ਵਾਲੀ, ਚਲੋ ਆ 1 ਨੰਬਰ ਵਾਲੀ। ਚਾਰ ਝੋਟੀਆਂ ਬਾਈ ਕੋਲੇ ਵਿਕਾਊ ਆ। ਕਿਸੇ ਮੇਰੇ ਭੈਣ ਭਰਾ ਨੂੰ ਲੋੜ ਆ ਤੇ ਬਾਈ ਦੇ ਨੰਬਰ ਤੇ ਕੰਟੈਕਟ ਕਰ ਸਕਦਾ। ਧੰਨਵਾਦ।